Sarbjit sangrurvi ਦੀ ਰਚਨਾ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਨਾ ਖੱਟਿਆ ਕੁਝ ਵੀ ਬੇਲੀ। ਜੋ ਕੁਝ ਖੱਟਿਆ ਸੀ ਮਰ ਕੇ ਸੰਗਰੂਰ ਵੀ ਖਾ ਗਈ ਉਸ ਦੀ ਸਹੇਲੀ। ਬਾਰੀ ਬਰਸੀ ਖੱਟਣ ਗਿਆ ਸੀ, ਨਾ ਖੱਟਿਆ ਕੁਝ ਵੀ ਬੇਲੀ। ਜੋ ਕੁਝ ਖੱਟਿਆ ਸੀ ਮਰ ਕੇ ਸੰਗਰੂਰ ਵੀ ਖਾ ਗਈ ਉਸ ਦੀ ਸਹੇਲੀ। ਹੁਣ ਪਛਤਾਉਂਦਾ ਏ, ਹੁਣ ਪਛਤਾਉਂਦਾ ਏ, ਹੁਣ ਪਛਤਾਉਂਦਾ ਡੇਲੀ। ਹੁਣ ਪਛਤਾਉਂਦਾ ਏ, ਹੁਣ ਪਛਤਾਉਂਦਾ ਏ, ਹੁਣ ਪਛਤਾਉਂਦਾ ਡੇਲੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਨਾ ਖੱਟਿਆ ਕੁਝ ਵੀ ਬੇਲੀ। ਜੋ ਕੁਝ ਖੱਟਿਆ ਸੀ ਮਰ ਕੇ ਸੰਗਰੂਰ ਵੀ ਖਾ ਗਈ ਉਸ ਦੀ ਸਹੇਲੀ। ਹੁਣ ਪਛਤਾਉਂਦਾ ਏ, ਹੁਣ ਪਛਤਾਉਂਦਾ ਏ, ਹੁਣ ਪਛਤਾਉਂਦਾ ਡੇਲੀ, ਹੁਣ ਪਛਤਾਉਂਦਾ ਏ। Sarbjit sangrurvi ਦੀ ਰਚਨਾ।